ਬਿੱਲੀਆਂ ਅੱਖਾਂ ਵਾਲੀ ਸੋਹਣੀ ਅਤੇ ਜਵਾਨ ਕੁੜੀ ਨੂੰ ਇਹ ਮਾਂ ਲੱਭ ਕੇ ਲਿਆਈ ਸੀ ਆਪਣੇ ਪੁੱਤ ਦੇ ਲਈ, ਤਾਂ ਕਿ ਉਸ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਉਸ ਦੇ ਘਰ ਦੇ ਵਿੱਚ ਵੀ ਖੁਸ਼ੀਆਂ ਆਣ ਅਤੇ ਸਾਰੇ ਉਸ ਦੀ ਇਸ ਨੂੰਹ ਦੀਆਂ ਸਿਫਤਾਂ ਕਰਨ ਕਿ ਕਿੰਨੀ ਸੋਹਣੀ ਕੁੜੀ ਵਿਆਹ ਕੇ ਲਿਆਂਦੀ ਹੈ। ਇਹ ਕਹਾਣੀ ਇੱਥੇ ਤੱਕ ਤਾਂ ਮਾਂ ਦੇ ਵੱਲੋਂ ਪੂਰੀ ਠੀਕ ਤਰ੍ਹਾਂ ਦੇ ਨਾਲ ਸੋਚੀ ਸਮਝੀ ਗਈ ਸੀ, ਪਰ ਬਾਅਦ ਦੇ ਵਿੱਚ ਇਸ ਘਰ ਦੇ ਵਿੱਚ ਜੋ ਕੁਝ ਹੁੰਦਾ ਗਿਆ ਉਹ ਇੱਕ ਇੱਕ ਕਰਕੇ ਇੰਨਾ ਜ਼ਿਆਦਾ ਨਾ ਬਰਦਾਸ਼ਤ ਕਰਨ ਯੋਗ ਸੀ ਕਿ ਅੰਤ ਨੂੰ ਜਾ ਕੇ ਅੱਜ ਇਸ ਘਰ ਦੇ ਵਿੱਚ ਜੰਮੇ ਹੋਏ ਬੱਚੇ ਵੀ ਆਪਣੀ ਹੀ ਮਾਂ ਦੇ ਨਾਲ ਹੱਦੋਂ ਵੱਧ ਨਫ਼ਰਤ ਕਰ ਰਹੇ ਨੇ। ਸੇਖਵਾ ਪਿੰਡ ਦੀ ਇਹ ਸਾਰੀ ਘਟਨਾ, ਜਿੱਥੋਂ ਦੀ ਰਹਿਣ ਵਾਲੀ ਜੋਗਿੰਦਰ ਕੌਰ ਦੇ ਵੱਲੋਂ ਆਪਣੇ ਮੁੰਡੇ ਦਾ ਵਿਆਹ ਰਾਜਵੀਰ ਕੌਰ ਦੇ ਨਾਲ ਕੀਤਾ ਗਿਆ ਸੀ। ਉਸ ਨੂੰ ਵਿਆਹ ਕੇ ਲਿਆਂਦਾ ਗਿਆ ਸੀ। ਇੱਕ ਸੋਹਣੀ ਸੁਨੱਖੀ ਔਰਤ ਸੀ ਇਹ ਅਤੇ ਘਰ ਦੇ ਵਿੱਚ ਬੱਚੇ ਵੀ ਹੋ ਗਏ। ਇਸ ਦਾ ਪਤੀ ਵਿਦੇਸ਼ ਦੇ ਵਿੱਚ ਚਲਾ ਗਿਆ ਅਤੇ ਇਸ ਮਗਰੋਂ ਹੀ ਇਹੋ ਜਿਹੀਆਂ ਘਟਨਾਵਾਂ ਤੇ ਗੱਲਾਂ ਪਰਿਵਾਰ ਦੇ ਵਿੱਚ ਹੋਣੀਆਂ ਸ਼ੁਰੂ ਹੋਈਆਂ ਕਿ ਲੜਾਈ ਝਗੜਾ ਹੁੰਦਾ ਹੁੰਦਾ ਸੀ ਅਤੇ ਨਾਲ ਹੀ ਰਾਜਵੀਰ ਕੌਰ ਨਾਮ ਦੀ ਇਹ ਨੂੰਹ ਦੇ ਵੱਲੋਂ ਪਿੰਡ ਦੇ ਹੀ ਇੱਕ ਬੰਦੇ ਦੇ ਨਾਲ ਆਪਣੇ ਸਬੰਧ ਕਾਇਮ ਕਰ ਲਏ ਜਾਂਦੇ ਨੇ। ਇਸ ਦਾ ਨਾਮ ਅਜੇਪਾਲ ਸੀ। ਨਿਤ ਦਿਨ ਦਾ ਮਿਲਣਾ, ਆਣਾ ਜਾਣਾ ਅਤੇ ਇੱਕ ਨਾ ਇੱਕ ਦਿਨ ਇਹ ਝੂਠ ਫੜਿਆ ਹੀ ਜਾਣਾ ਸੀ ਕਿ ਇਹ ਔਰਤ ਕਰ ਕੀ ਰਹੀ ਹੈ। ਸੱਸ ਜੋਗਿੰਦਰ ਕੌਰ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਸ ਦੀ ਨੂੰਹ ਦੇ ਸਬੰਧ ਨੇ, ਜਿਸ ਤੋਂ ਬਾਅਦ ਉਸਨੇ ਇਸ ਨੂੰ ਵਰਜਿਆ ਵੀ, ਪਰ ਰਾਜਵੀਰ ਕੌਰ ਹਟੀ ਨਹੀਂ। ਇਸ ਮਗਰੋਂ ਉਸਨੇ ਅਜੇਪਾਲ ਦੇ ਨਾਲ ਮਿਲ ਕੇ ਇੱਕ ਇਹੋ ਜਿਹੀ ਖੌਫਨਾਕ ਵਾਰਦਾਤ ਨੂੰ ਅੰਜਾਮ ਦੇਣ ਦੀ ਪਲੈਨਿੰਗ ਕੀਤੀ ਕਿ ਅੱਜ ਉਸਦੇ ਬੱਚੇ ਹੀ ਆਖ ਰਹੇ ਨੇ ਕਿ ਸਾਡੀ ਮਾਂ ਮਾਂ ਨਹੀਂ, ਸਗੋਂ ਮਾਂ ਦੇ ਨਾਮ ਤੇ ਇੱਕ ਕਲੰਕ ਹੈ। ਰਾਤ ਦੇ 1:30 ਵਜੇ ਧੀ ਨੇ ਖੁਦ ਦਰਵਾਜ਼ੇ ਦੇ ਅੰਦਰੋਂ ਦੇਖਿਆ ਵੀ ਕਿ ਵਾਪਰ ਕੀ ਰਿਹਾ। ਇਸ ਮਾਂ ਰਾਜਵੀਰ ਕੌਰ ਨੇ ਆਪਣੇ ਉਸ ਆਸ਼ਿਕ ਅਜੇਪਾਲ ਦੇ ਨਾਲ ਮਿਲ ਕੇ ਇਹੋ ਜਿਹੀ ਖੌਫਨਾਕ ਵਾਰਦਾਤ ਰਚੀ ਕਿ ਉਸ ਤੋਂ ਬਾਅਦ ਅੱਜ ਉਸਦੇ ਬੱਚੇ ਵੀ ਆਖ ਰਹੇ ਨੇ ਕਿ ਸਾਡੀ ਮਾਂ ਮਾਂ ਦੇ ਨਾਮ ਤੇ ਹੀ ਕਲੰਕ ਹੈ। ਇੱਕ ਧੀ ਜਿਹਨੇ ਕਿ ਆਪਣੇ ਕੰਨੀ ਸਭ ਕੁਝ ਦੇਖਿਆ ਸੀ ਕਿ ਉਸਦੀ ਮਾਂ ਕੀ ਕਰ ਰਹੀ ਹੈ, ਉਸਦੀ ਦਾਦੀ ਦੇ ਨਾਲ ਕੀ ਕੁਝ ਹੋ ਰਿਹਾ ਹੈ। ਰਾਤ ਦੇ ਕਰੀਬ 1:30 ਵਜੇ ਦਾ ਸਮਾਂ, ਜਦੋਂ ਉਸਨੇ ਆਪਣੀ ਦਾਦੀ ਦੀਆਂ ਚੀਕਾਂ ਸੁਣੀਆਂ ਤੇ ਭੱਜ ਕੇ ਜਾ ਕੇ ਜਦੋਂ ਦਰਵਾਜ਼ੇ ਦਾ ਥੋੜਾ ਜਿਹਾ ਬੂਹਾ ਖੋਲ ਕੇ ਦੇਖਿਆ ਤਾਂ ਉਸ ਨੂੰ ਦਿਖਦਾ ਹੈ ਕਿ ਉਸ ਦੀ ਮਾਂ ਉਸ ਦੀ ਦਾਦੀ ਨੂੰ ਮਾਰ ਰਹੀ ਹੈ ਤੇ ਨਾਲ ਉਹ ਬੰਦਾ ਵੀ ਸ਼ਾਮਿਲ ਹੈ। ਅੰਦਰ ਜਾਣ ਦੀ ਹਿੰਮਤ ਇਸ ਕੁੜੀ ਨੇ ਇਸ ਕਰਕੇ ਨਹੀਂ ਕੀਤੀ ਕਿ ਉਹ ਇਸ ਮਾੜੀ ਘਟਨਾ ਨੂੰ ਅੰਜਾਮ ਦਿੰਦੇ ਹੋਏ ਜਦੋਂ ਦੇਖ ਰਹੀ ਸੀ ਤਾਂ ਉਸਦੇ ਲੂੰ ਕੰਡੇ ਖੜੇ ਹੋ ਗਏ ਕਿ ਘਰ ਦੇ ਵਿੱਚ ਇਹ ਕੁਝ ਵੀ ਹੋ ਸਕਦਾ ਹੈ, ਉਸ ਦੀ ਹੀ ਮਾਂ ਇਹ ਕਾਰਾ ਵੀ ਕਰ ਸਕਦੀ ਹੈ ਅਤੇ ਉਸ ਨੂੰ ਪੂਰਾ ਯਕੀਨ ਸੀ ਕਿ ਜੇਕਰ ਉਹ ਇਸ ਸਮੇਂ ਅੰਦਰ ਜਾਊਗੀ ਤਾਂ ਉਹਦੀ ਵੀ ਜਾਨ ਇਸੇ ਤਰ੍ਹਾਂ ਲੈ ਲਈ ਜਾਣੀ ਹੈ। ਖੈਰ, ਸਵੇਰ ਹੋਣ ਦਾ ਇੰਤਜ਼ਾਰ ਕੀਤਾ ਗਿਆ ਤੇ ਹੀ ਮਾਂ ਆਪਣੇ ਬੱਚਿਆਂ ਨੂੰ ਸਵੇਰੇ ਤਿਆਰ ਕਰਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਸਕੂਲ ਚਲੇ ਜਾਓ, ਕਿਸੇ ਨੂੰ ਵੀ ਕੁਝ ਨਾ ਦੱਸਿਓ, ਜੇਕਰ ਕੁਝ ਦੱਸੋਗੇ ਤਾਂ ਤੁਹਾਡਾ ਵੀ ਅੰਜਾਮ ਇਹੀ ਹੋਵੇਗਾ। ਇਹ ਸਾਰੇ ਸ਼ਬਦ ਸੁਣਨ ਤੋਂ ਬਾਅਦ ਜਵਾਨ ਕੁੜੀ ਸਹਿਮ ਚੁੱਕੀ ਸੀ ਕਿ ਉਸਦੀ ਮਾਂ ਇਹ ਕੀ ਕਹਿ ਰਹੀ ਹੈ। ਤਾਂ ਖੈਰ, ਹੌਲੀ ਹੌਲੀ ਕਰਦੇ ਹੋਏ ਨਾਲ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਦਾ ਹੈ। ਜਦੋਂ ਅੰਤਿਮ ਰਸਮਾਂ ਕੀਤੀਆਂ ਜਾਂਦੀਆਂ ਨੇ ਤਾਂ ਗਲੇ ਦੇ ਉੱਪਰ ਨਿਸ਼ਾਨ ਦੇਖਿਆ ਜਾਂਦਾ ਹੈ।
ਇਸੇ ਮਾਂ ਦੇ ਪੁੱਤ ਦੇ ਵੱਲੋਂ ਨਿਸ਼ਾਨ ਦੇਖਣ ਤੋਂ ਬਾਅਦ ਪੁਲਿਸ ਨੂੰ ਵੀ ਦੱਸਿਆ ਗਿਆ ਅਤੇ ਫਿਰ ਉਸ ਕੁੜੀ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪੋਤੀ ਸੀ ਜੋ ਕਿ ਇਸ ਘਰ ਦੀ, ਤਾਂ ਉਸਨੇ ਦੱਸਿਆ ਕਿ ਉਸ ਦੀ ਦਾਦੀ ਦੇ ਨਾਲ ਬੀਤੀ ਰਾਤ ਨੂੰ ਘਰ ਦੇ ਵਿੱਚ ਕੀ ਕੁਝ ਹੋਇਆ ਅਤੇ ਉਸ ਦੀ ਮਾਂ ਹੁਣ ਤੱਕ ਕਿਹੜੇ ਕੰਮਾਂ ਦੇ ਵਿੱਚ ਸੀ। ਹਜ਼ਾਰ ਵਾਰ ਉਸ ਨੂੰ ਰੋਕਣ ਤੋਂ ਬਾਅਦ ਵੀ ਉਹ ਨਹੀਂ ਰੁਕੀ। ਇਹ ਸਾਰਾ ਮਾਮਲਾ ਇੱਥੇ ਹੀ ਸੁਲਝਾਇਆ ਤੇ ਸਮੇਟਿਆ ਜਾ ਸਕਦਾ ਸੀ ਜੇਕਰ ਸੱਸ ਦੇ ਵੱਲੋਂ ਆਪਣੀ ਨੂੰਹ ਨੂੰ ਸਮਝਾ ਲਿਆ ਗਿਆ ਸੀ ਕਿ ਘਰ ਦੇ ਵਿੱਚ ਬੱਚੇ ਨੇ, ਪਤੀ ਤੇਰਾ ਵਿਦੇਸ਼ ਦੇ ਵਿੱਚ ਹੈ, ਕਿਸੇ ਚੀਜ਼ ਦੀ ਕਮੀ ਨਹੀਂ, ਤਾਂ ਤੂੰ ਇੱਥੇ ਹੀ ਰੁਕ ਜਾ। ਉੱਥੇ ਉਸ ਔਰਤ ਨੂੰ ਰੁਕ ਜਾਣਾ ਚਾਹੀਦਾ ਸੀ, ਪਰ ਉਹ ਆਪਣੇ ਬੱਚਿਆਂ ਦੀ ਨਜ਼ਰਾਂ ਦੇ ਵਿੱਚ ਵੀ ਡਿੱਗ ਪਈ, ਸਮਾਜ ਦੀ ਨਜ਼ਰਾਂ ਦੇ ਵਿੱਚ ਵੀ ਉਹ ਗਲਤ ਸਾਬਿਤ ਹੋ ਚੁੱਕੀ ਹੈ ਅਤੇ ਨਾਲ ਹੀ ਇਸ ਮਗਰੋਂ ਇਹਨਾਂ ਨੂੰ ਫੜਨ ਤੋਂ ਬਾਅਦ ਪੁਲਿਸ ਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇੱਕ ਸਭ ਤੋਂ ਵੱਡਾ ਦੁੱਖ ਇਸ ਮਾਂ ਨੂੰ ਇਸ ਗੱਲ ਦਾ ਤਾਂ ਜ਼ਰੂਰ ਲੱਗਣਾ ਹੈ ਕਿ ਅੱਜ ਉਸ ਦੇ ਹੀ ਬੱਚੇ ਆਖ ਰਹੇ ਨੇ ਕਿ ਸਾਡੀ ਮਾਂ ਮਾਂ ਦੇ ਨਾਮ ਤੇ ਕਲੰਕ ਹੈ।
रात हम सो रहे थे, करीब 1-1:30 का समय था, तब मैंने आवाज़ सुनी दादी के चीखने की। तो जब मैंने कमरे से आकर देखा तो एक लड़का था, वो दादी जी का गला दबा रहा था और मम्मा ने उसके बाजू पकड़े हुए थे दादी के। तो मैं डर गई देखकर, तो मुझे लगा कि अगर मैं गई तो वो मुझे भी मार देंगे, इसलिए मैं चुप रही और मैंने कमरे का दरवाज़ा बंद कर लिया। वजह ये थी कि वो उन्हें रोकती थी। मम्मा कहती थी मुझे आज़ादी चाहिए, मैं जहाँ मर्ज़ी जाऊँ, मुझे कोई रोके ना। तो दादी कहती थी कि ये गलत बात है, ऐसा नहीं करना चाहिए। तो वो कहती कि मुझे कोई रोके ना, तो इसलिए उसने ऐसा किया। अगले दिन मम्मा ने कहा कि आप दोनों स्कूल जाओ और किसी को मत बताना कि हमने ये किया है, वरना मैं तुम्हें भी मार दूँगी।
जब इसकी मौत हुई है, इसने ये उजागर करने की कोशिश की भी ये इसका जो है नेचुरली मौत हुई है, बट जो उसका जोगिंदर कौर का बेटा है हरजीत सिंह, उसने इसको गौर से देखा डेड बॉडी को, उसने उसको मन में शक हुआ इस रिगार्डिंग कि जो है माता की जो मौत है मेरी मम्मी की, वो नेचुरल नहीं है, इसका कत्ल हुआ है।
ਬਿੱਲੀਆਂ ਅੱਖਾਂ ਵਾਲੀ ਸੋਹਣੀ ਅਤੇ ਜਵਾਨ ਕੁੜੀ ਨੂੰ ਇਹ ਮਾਂ ਲੱਭ ਕੇ ਲਿਆਈ ਸੀ ਆਪਣੇ ਪੁੱਤ ਦੇ ਲਈ ਤਾਂ ਕਿ ਉਸ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਉਸ ਦੇ ਘਰ ਦੇ ਵਿੱਚ ਵੀ ਖੁਸ਼ੀਆਂ ਆਣ ਅਤੇ ਸਾਰੀ ਉਸ ਦੀ ਇਸ ਨੂੰਹ ਦੀਆਂ ਸਿਫਤਾਂ ਕਰਨ ਕਿ ਕਿੰਨੀ ਸੋਹਣੀ ਕੁੜੀ ਵਿਆਹ ਕੇ ਲਿਆਂਦੀ ਹੈ। ਇਹ ਕਹਾਣੀ ਇੱਥੇ ਤੱਕ ਤਾਂ ਮਾਂ ਦੇ ਵੱਲੋਂ ਪੂਰੀ ਠੀਕ ਤਰ੍ਹਾਂ ਦੇ ਨਾਲ ਸੋਚੀ ਸਮਝੀ ਗਈ ਸੀ, ਪਰ ਬਾਅਦ ਦੇ ਵਿੱਚ ਇਸ ਘਰ ਦੇ ਵਿੱਚ ਜੋ ਕੁਝ ਹੁੰਦਾ ਗਿਆ ਉਹ ਇੱਕ ਇੱਕ ਕਰਕੇ ਇੰਨਾ ਜ਼ਿਆਦਾ ਨਾ ਬਰਦਾਸ਼ਤ ਕਰਨ ਯੋਗ ਸੀ ਕਿ ਅੰਤ ਨੂੰ ਜਾ ਕੇ ਅੱਜ ਇਸ ਘਰ ਦੇ ਵਿੱਚ ਜੰਮੇ ਹੋਏ ਬੱਚੇ ਵੀ ਆਪਣੀ ਹੀ ਮਾਂ ਦੇ ਨਾਲ ਹੱਦੋਂ ਵੱਧ ਨਫ਼ਰਤ ਕਰ ਰਹੇ ਨੇ। ਸੇਖਵਾ ਪਿੰਡ ਦੀ ਇਹ ਸਾਰੀ ਘਟਨਾ, ਜਿੱਥੋਂ ਦੀ ਰਹਿਣ ਵਾਲੀ ਜੋਗਿੰਦਰ ਕੌਰ ਦੇ ਵੱਲੋਂ ਆਪਣੇ ਮੁੰਡੇ ਦਾ ਵਿਆਹ ਰਾਜਵੀਰ ਕੌਰ ਦੇ ਨਾਲ ਕੀਤਾ ਗਿਆ ਸੀ, ਉਸ ਨੂੰ ਵਿਆਹ ਕੇ ਲਿਆਂਦਾ ਗਿਆ ਸੀ। ਇੱਕ ਸੋਹਣੀ ਸੁਨੱਖੀ ਔਰਤ ਸੀ ਇਹ ਅਤੇ ਘਰ ਦੇ ਵਿੱਚ ਬੱਚੇ ਵੀ ਹੋ ਗਏ। ਇਸ ਦਾ ਪਤੀ ਵਿਦੇਸ਼ ਦੇ ਵਿੱਚ ਚਲਾ ਗਿਆ ਅਤੇ ਇਸ ਮਗਰੋਂ ਹੀ ਇਹੋ ਜਿਹੀਆਂ ਘਟਨਾਵਾਂ ਤੇ ਗੱਲਾਂ ਪਰਿਵਾਰ ਦੇ ਵਿੱਚ ਹੋਣੀਆਂ ਸ਼ੁਰੂ ਹੋਈਆਂ ਕਿ ਲੜਾਈ ਝਗੜਾ ਹੁੰਦਾ ਹੁੰਦਾ ਸੀ ਅਤੇ ਨਾਲ ਹੀ ਰਾਜਵੀਰ ਕੌਰ ਨਾਮ ਦੀ ਇਹ ਨੂੰਹ ਦੇ ਵੱਲੋਂ ਪਿੰਡ ਦੇ ਹੀ ਇੱਕ ਬੰਦੇ ਦੇ ਨਾਲ ਆਪਣੇ ਸਬੰਧ ਕਾਇਮ ਕਰ ਲਏ ਜਾਂਦੇ ਨੇ। ਇਸ ਦਾ ਨਾਮ ਅਜੇਪਾਲ ਸੀ।
ਨਿਤ ਦਿਨ ਦਾ ਮਿਲਣਾ, ਆਣਾ ਜਾਣਾ ਅਤੇ ਇੱਕ ਨਾ ਇੱਕ ਦਿਨ ਇਹ ਝੂਠ ਫੜਿਆ ਹੀ ਜਾਣਾ ਸੀ ਕਿ ਇਹ ਔਰਤ ਕਰ ਕੀ ਰਹੀ ਹੈ। ਸੱਸ ਜੋਗਿੰਦਰ ਕੌਰ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਸ ਦੀ ਨੂੰਹ ਦੇ ਸਬੰਧ ਨੇ, ਜਿਸ ਤੋਂ ਬਾਅਦ ਉਸਨੇ ਇਸ ਨੂੰ ਵਰਜਿਆ ਵੀ, ਪਰ ਰਾਜਵੀਰ ਕੌਰ ਹਟੀ ਨਹੀਂ। ਇਸ ਮਗਰੋਂ ਉਸਨੇ ਅਜੇਪਾਲ ਦੇ ਨਾਲ ਮਿਲ ਕੇ ਇੱਕ ਇਹੋ ਜਿਹੀ ਖੌਫਨਾਕ ਵਾਰਦਾਤ ਨੂੰ ਅੰਜਾਮ ਦੇਣ ਦੀ ਪਲੈਨਿੰਗ ਕੀਤੀ ਕਿ ਅੱਜ ਉਸਦੇ ਬੱਚੇ ਹੀ ਆਖ ਰਹੇ ਨੇ ਕਿ ਸਾਡੀ ਮਾਂ ਮਾਂ ਨਹੀਂ, ਸਗੋਂ ਮਾਂ ਦੇ ਨਾਮ ਤੇ ਇੱਕ ਕਲੰਕ ਹੈ। ਰਾਤ ਦੇ 1:30 ਵਜੇ ਧੀ ਨੇ ਖੁਦ ਦਰਵਾਜ਼ੇ ਦੇ ਅੰਦਰੋਂ ਦੇਖਿਆ ਵੀ ਕਿ ਵਾਪਰ ਕੀ ਰਿਹਾ। ਇਸ ਮਾਂ ਰਾਜਵੀਰ ਕੌਰ ਨੇ ਆਪਣੇ ਉਸ ਆਸ਼ਿਕ ਅਜੇਪਾਲ ਦੇ ਨਾਲ ਮਿਲ ਕੇ ਇਹੋ ਜਿਹੀ ਖੌਫਨਾਕ ਵਾਰਦਾਤ ਰਚੀ ਕਿ ਉਸ ਤੋਂ ਬਾਅਦ ਅੱਜ ਉਸਦੇ ਬੱਚੇ ਵੀ ਆਖ ਰਹੇ ਨੇ ਕਿ ਸਾਡੀ ਮਾਂ ਮਾਂ ਦੇ ਨਾਮ ਤੇ ਹੀ ਕਲੰਕ ਹੈ। ਇੱਕ ਧੀ ਜਿਹਨੇ ਕਿ ਆਪਣੇ ਕੰਨੀ ਸਭ ਕੁਝ ਦੇਖਿਆ ਸੀ ਕਿ ਉਸਦੀ ਮਾਂ ਕੀ ਕਰ ਰਹੀ ਹੈ, ਉਸਦੀ ਦਾਦੀ ਦੇ ਨਾਲ ਕੀ ਕੁਝ ਹੋ ਰਿਹਾ ਹੈ। ਰਾਤ ਦੇ ਕਰੀਬ 1:30 ਵਜੇ ਦਾ ਸਮਾਂ, ਜਦੋਂ ਉਸਨੇ ਆਪਣੀ ਦਾਦੀ ਦੀਆਂ ਚੀਕਾਂ ਸੁਣੀਆਂ ਤੇ ਭੱਜ ਕੇ ਜਾ ਕੇ ਜਦੋਂ ਦਰਵਾਜ਼ੇ ਦਾ ਥੋੜਾ ਜਿਹਾ ਬੂਹਾ ਖੋਲ ਕੇ ਦੇਖਿਆ ਤਾਂ ਉਸ ਨੂੰ ਦਿਖਦਾ ਹੈ ਕਿ ਉਸ ਦੀ ਮਾਂ ਉਸ ਦੀ ਦਾਦੀ ਨੂੰ ਮਾਰ ਰਹੀ ਹੈ ਤੇ ਨਾਲ ਉਹ ਬੰਦਾ ਵੀ ਸ਼ਾਮਿਲ ਹੈ। ਅੰਦਰ ਜਾਣ ਦੀ ਹਿੰਮਤ ਇਸ ਕੁੜੀ ਨੇ ਇਸ ਕਰਕੇ ਨਹੀਂ ਕੀਤੀ ਕਿ ਉਹ ਇਸ ਮਾੜੀ ਘਟਨਾ ਨੂੰ ਅੰਜਾਮ ਦਿੰਦੇ ਹੋਏ ਜਦੋਂ ਦੇਖ ਰਹੀ ਸੀ ਤਾਂ ਉਸ ਦੇ ਲੂੰ ਕੰਡੇ ਖੜੇ ਹੋ ਗਏ ਕਿ ਘਰ ਦੇ ਵਿੱਚ ਇਹ ਕੁਝ ਵੀ ਹੋ ਸਕਦਾ ਹੈ, ਉਸ ਦੀ ਹੀ ਮਾਂ ਇਹ ਕਾਰਾ ਵੀ ਕਰ ਸਕਦੀ ਹੈ ਅਤੇ ਉਸ ਨੂੰ ਪੂਰਾ ਯਕੀਨ ਸੀ ਕਿ ਜੇਕਰ ਉਹ ਇਸ ਸਮੇਂ ਅੰਦਰ ਜਾਊਗੀ ਤਾਂ ਉਹਦੀ ਵੀ ਜਾਨ ਇਸੇ ਤਰ੍ਹਾਂ ਲੈ ਲਈ ਜਾਣੀ ਹੈ। ਤਾਂ ਖੈਰ, ਸਵੇਰ ਹੋਣ ਦਾ ਇੰਤਜ਼ਾਰ ਕੀਤਾ ਗਿਆ ਤੇ ਹੀ ਮਾਂ ਆਪਣੇ ਬੱਚਿਆਂ ਨੂੰ ਸਵੇਰੇ ਤਿਆਰ ਕਰਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਸਕੂਲ ਚਲੇ ਜਾਓ, ਕਿਸੇ ਨੂੰ ਵੀ ਕੁਝ ਨਾ ਦੱਸਿਓ, ਜੇਕਰ ਕੁਝ ਦੱਸੋਗੇ ਤਾਂ ਤੁਹਾਡਾ ਵੀ ਅੰਜਾਮ ਇਹੀ ਹੋਵੇਗਾ। ਇਹ ਸਾਰੇ ਸ਼ਬਦ ਸੁਣਨ ਤੋਂ ਬਾਅਦ ਜਵਾਨ ਕੁੜੀ ਸਹਿਮ ਚੁੱਕੀ ਸੀ ਕਿ ਉਸਦੀ ਮਾਂ ਇਹ ਕੀ ਕਹਿ ਰਹੀ ਹੈ।